ਜਿਹੜਾ ਹਰਮੰਦਰ ਹੈ ਨਾ, ਇਹਨੂੰ ਆਪਾਂ ਕਿ ਰੱਬ ਦਾ ਘਰ। ਆਪਾਂ ਸੁਣਦੇ ਹਾਂ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਤੇ ਮੈਨੂੰ ਕਿਸੇ ਨੇ ਆਖਿਆ, ਗਿਆਨੀ ਜੀ, ਬਾਕੀ ਐਡੀਆਂ ਐਡੀਆਂ ਇਮਾਰਤਾਂ ਨੇ, ਇਹਨੂੰ ਇਹ ਲਫ਼ਜ਼ ਕਿਉਂ ਕਿਹਾ? ਤੇ ਜੋ ਮੈਂ ਪੜ੍ਹਿਆ ਸੁਣਿਆ ਸੀ ਕਿਸੇ ਵਿਦਵਾਨ ਮਹਾਂਪੁਰਸ਼ ਕੋਲੋਂ, ਮੈਂ ਕਿਹਾ, ਗੁਰਮੁਖੋ, ਬਾਹਰ ਦੁਕਾਨਾਂ ਨੇ, ਇਹ ਰੱਬ ਦਾ ਘਰ ਹੈ। ਕਹਿੰਦਾ ਜੀ ਮੈਨੂੰ ਸਮਝ ਨਹੀਂ ਪਈ। ਆ ਸਿੰਘ ਸਾਹਿਬ ਬੈਠੇ ਨੇ, ਤੁਸੀਂ ਦਰਬਾਰ ਸਾਹਿਬ ਜਾਓ, ਚਾਰ ਦਰਵਾਜ਼ੇ ਨੇ, ਬਾਹਰ ਤੁਹਾਨੂੰ ਕੁੰਡਾ ਜੰਦਰਾ ਨਹੀਂ ਮਿਲੇਗਾ। ਜਾ ਕੇ ਚੈੱਕ ਕਰ ਲੈਣਾ, ਦਰਬਾਰ ਸਾਹਿਬ ਦੇ ਬਾਹਰ ਕੋਈ ਕੁੰਡਾ ਨਹੀਂ, ਅੰਦਰ ਚਾਰ ਦਰਵਾਜ਼ਿਆਂ ਦੇ ਕੁੰਡੇ ਲੱਗੇ ਨੇ। ਇਹਦਾ ਮਤਲਬ ਕੀ ਹੋਇਆ? ਜਿਹੜਾ ਬਾਹਰ ਕੁੰਡਾ ਹੁੰਦਾ ਉਹ ਦੁਕਾਨ ਨੂੰ ਆਪਾਂ ਬਾਹਰੋਂ ਕੁੰਡਾ ਲਾਉਣਾ ਦੁਕਾਨ ਨੂੰ, ਲੇਕਿਨ ਘਰ ਨੂੰ ਅੰਦਰੋਂ ਕੁੰਡਾ ਹੁੰਦਾ। ਹਰਮੰਦਰ ਹਰੀ ਦਾ ਘਰ ਹੈ, ਉਹ ਦੁਕਾਨ ਨਹੀਂ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਾਂ, ਉਸ ਘਰ ਨੂੰ ਛੱਡ ਕੇ ਦੁਕਾਨਾਂ ਤੇ ਭਟਕਿਆ ਨਾ ਕਰੋ। ਉਹ ਘਰ ਹੈ, ਉਸ ਘਰ ਨੂੰ ਛੱਡ ਕੇ ਦੁਕਾਨਾਂ ਤੇ ਭਟਕਿਆ ਨਾ ਕਰੋ। ਉਸ ਘਰ ਚੱਲ ਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਆਏ ਨੇ ਤੇ ਸਾਡੇ ਵਰਗਿਆਂ ਨੇ ਜੰਦਰੇ ਲਾ ਲਏ ਵੀ ਇਹ ਮਾਲਕ ਆ ਗਿਆ, ਮਾਇਆ ਖੋਹ ਲਏਗਾ। ਆਪਾਂ ਦਰਬਾਰ ਸਾਹਿਬ ਜਾਂਦੇ ਆ ਨਾ, ਗੁੱਸਾ ਨਾ ਕਰਨਾ, ਇਹ ਗਿਆਨੀ ਮੂੰਹ ਪਾਟਾ ਬੜਾ, ਇਹ ਬੋਲੀ ਜਾਂਦਾ ਬਹੁਤਾ, ਭੌਂਕਦਾ ਬੜਾ। ਤੇ ਭੌਂਕਣਾ ਤਾਂ ਕਿਉਂਕਿ ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੇ ਬਦਨ ਪਸਾਰ। ਜਿਹੜਾ ਗੁਰੂ ਦਾ ਕੁੱਤਾ ਉਹਨੇ ਭੌਂਕਣਾ ਹੀ ਹੈ ਨਾ। ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਕਹਿੰਦੇ ਪਤਾ ਨਹੀਂ ਕੀ ਗੱਲ ਹੈ, 3 ਘੰਟੇ ਖਲੋਣਾ ਪਵੇਗਾ, ਆਪਾਂ ਦੂਰੋਂ ਮੱਥਾ ਟੇਕ ਚੱਲਦੇ ਹਾਂ, ਫੇਰ ਸਹੀ ਕਿਤੇ ਤੈਨੂੰ ਗਰੰਟੀ ਵੀ ਮੁੜ ਕੇ ਆਵੇਂਗਾ। ਉਹ ਪਿਆਰਿਆ, ਉੱਥੇ ਉਡੀਕ ਕਰਨੀ ਜਾਚ ਸਾਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਤੀ ਹੈ। ਗੁਰਤਾ ਗੱਦੀ ਦਾ ਮਾਲਕ ਗੁਰੂ ਨਾਨਕ ਦੀ ਜੋਤ 8 ਪਹਿਰ ਉੱਥੇ ਬੈਠਾ ਰਿਹਾ, 8 ਪਹਿਰ 24 ਘੰਟੇ। ਅੰਦਰ ਵਾਲਿਆਂ ਦੁਕਾਨਾਂ ਨਹੀਂ, ਅੰਦਰ ਵਾਲਿਆਂ ਨੇ ਕੁੰਡਾ ਨਹੀਂ ਖੋਲ੍ਹਿਆ। ਆਖਰ 24 ਘੰਟਿਆਂ ਤੋਂ ਬਾਅਦ ਉੱਥੇ ਮੱਥਾ ਟੇਕਿਆ ਹੈ। ਫਿਰ ਇਹਨੂੰ ਚਿੱਥੋ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮੱਥਾ ਟੇਕਿਆ। ਆ ਚਵਾਨੀ ਦਾ ਬੰਦਾ ਜਾਂਦਾ ਤੇ ਟੇਢਾ ਮੂੰਹ ਕਰਕੇ ਫੋਟੋ ਲਵਾਉਂਦਾ ਤੇ ਅਖਬਾਰ 'ਚ ਫੋਟੋ ਆਉਂਦਾ, ਫਲਾਨੇ ਬੰਦੇ ਨੇ ਦਰਬਾਰ ਸਾਹਿਬ ਦਰਸ਼ਨ ਕੀਤੇ। ਤੂੰ ਦਰਬਾਰ ਸਾਹਿਬ ਗ੍ਰਾਂਟ ਦੇ ਕੇ ਆਇਆ ਗੁਰੂ ਨੂੰ? ਇਹ ਬੜੀ ਨਵੀਂ ਬਿਮਾਰੀ ਚੱਲੀ ਜੇ, ਜਿਹੜਾ ਮੱਥਾ ਟੇਕਣ ਜਾਂਦਾ ਨਾ ਰੋਜ਼ ਫੋਟੋ ਕਦੀ ਫਲਾਨਾ ਬੰਦਾ ਦਰਬਾਰ ਸਾਹਿਬ ਦਰਸ਼ਨ ਕਰਨ ਗਿਆ, ਤੇ ਕੀ ਉਹਨੇ ਅਹਿਸਾਨ ਕੀਤਾ ਹੈ? ਇਹ ਦਰਸ਼ਨ ਕਰਨ ਗਿਆ ਤੇ ਪਾਪ ਲਾਹੁਣ ਲਈ ਗਿਆ, ਨਿਮਾਣਾ ਹੋ ਕੇ ਜਾ, ਝੋਲੀਆਂ ਭਰ ਲਏਗਾ, ਵੱਡਾ ਹੋ ਕੇ ਜਾਵੇਂਗਾ ਬੇੜਾ ਗਰਕ ਹੋ ਜਾਏਗਾ।